ਵਿੱਚ ਇੱਕ ਡਿਫਰੈਂਟ ਐਨਰਜੀ ਪਾ ਕੇ ਮੂਵੀ ਤੁਹਾਨੂੰ ਬਾਹਰ ਭੇਜਦੀ ਹੈ ਸਿਨੇਮਾ ਦੇ ਵਿੱਚੋਂ, ਇਮੋਸ਼ਨਲ ਵੀ ਕਰਦੀ ਹੈ, ਤੁਹਾਡੇ ਚਿਹਰੇ ਤੇ ਖੁਸ਼ੀ ਵੀ ਲੈ ਕੇ ਆਉਂਦੀ ਹੈ। ਫਿਲਮ ਨੂੰ ਦੇਖ ਕੇ ਬਿਲਕੁਲ ਵੀ ਫੀਲ ਨਹੀਂ ਹੁੰਦਾਗਾ ਕਿ ਉਹ ਇੱਕ ਐਕਟਿੰਗ ਕਰ ਰਹੇ ਨੇ, ਇੱਕ ਕਰੈਕਟਰ ਨੂੰ ਨਿਭਾ ਰਹੇ ਨੇ। ਬਿਲਕੁਲ ਇਦਾਂ ਲੱਗਦਾ ਕਿ ਅਸਲ ਦੇ ਵਿੱਚ ਵੀ ਬੀਬੀ ਰਜਨੀ ਇਦਾਂ ਹੀ ਭੋਲੇ ਭਾਲੇ, ਨਿਮਰਤਾ ਤੇ ਲਿਆਕਤ ਵਾਲੇ ਹੋਣਗੇ।
ਇਹ ਕਹਾਣੀ ਬਚਪਨ ਦੇ ਵਿੱਚ ਸੁਣੀ ਸੀ ਆਪਣੀਆਂ ਨਾਨੀਆਂ ਦਾਦੀਆਂ ਦੇ ਕੋਲੋਂ, ਅੱਜ ਉਸ ਨੂੰ ਸਕਰੀਨ ਦੇ ਉੱਤੇ ਜਦੋਂ ਦੇਖਿਆ ਤਾਂ ਸਭ ਤੋਂ ਪਹਿਲਾਂ ਉਹ ਰਿਐਕਸ਼ਨ ਕੀ ਨਿਕਲਿਆ?
ਸਪੈਸ਼ਲੀ ਜੋਗਰਾਜ ਜੀ ਦੀ ਐਕਟਿੰਗ, ਬੇਸ਼ੱਕ ਉਹ ਇੱਕ ਨੈਗੇਟਿਵ ਰੋਲ ਦੇ ਵਿੱਚ ਨੇ, ਪਰ ਉਹਨਾਂ ਦੀ ਐਕਟਿੰਗ, ਉਹਨਾਂ ਦੇ ਡਾਇਲੌਗਸ ਮੂਵੀ ਨੂੰ ਚਾਰ ਚੰਦ ਲਾ ਦਿੰਦੇ ਨੇ।
ਫਿਲਮ ਬੀਬੀ ਰਜਨੀ ਵੇਖਣ ਦੇ ਲਈ ਨਵਜੋਤ ਲੰਮੀ ਪਹੁੰਚੇ ਨੇ ਇੱਥੇ। ਮੂਵੀ ਵੇਖ ਕੇ ਆਏ ਹੋ, ਕਿੱਦਾਂ ਦੀ ਲੱਗੀ?
ਜੀ, ਬਹੁਤ ਵਧੀਆ ਮੂਵੀ ਹੈ। ਮੇਰੇ ਵੱਲੋਂ ਮੂਵੀ ਨੂੰ ਦਸ ਆਊਟ ਆਫ ਦਸ। ਬਹੁਤ ਜ਼ਿਆਦਾ ਤੁਹਾਨੂੰ ਇੱਕ ਪੋਜ਼ਿਟਿਵ ਮੈਸੇਜ ਦਿੰਦੀ ਹੈ, ਤੁਹਾਡੇ ਵਿੱਚ ਇੱਕ ਡਿਫਰੈਂਟ ਐਨਰਜੀ ਪਾ ਕੇ ਮੂਵੀ ਤੁਹਾਨੂੰ ਬਾਹਰ ਭੇਜਦੀ ਹੈ ਸਿਨੇਮਾ ਦੇ ਵਿੱਚੋਂ, ਇਮੋਸ਼ਨਲ ਵੀ ਕਰਦੀ ਹੈ, ਤੁਹਾਡੇ ਚਿਹਰੇ ਤੇ ਖੁਸ਼ੀ ਵੀ ਲੈ ਕੇ ਆਉਂਦੀ ਹੈ। ਔਰ ਸਪੈਸ਼ਲੀ ਜੋ ਮੈਨੂੰ ਇਸ ਮੂਵੀ ਦੀ ਵਧੀਆ ਗੱਲ ਲੱਗੀ ਕਿ ਉਹ ਸਾਡੇ ਹਿਊਮਨ ਬੀਇੰਗਸ ਦੇ ਵਿੱਚ, ਜਿੱਥੇ ਸਾਡੇ ਵਿੱਚ ਅੱਜ ਦੇ ਸਮੇਂ ਵਿੱਚ ਹੰਕਾਰ ਤੇ ਮੈਂ ਬਹੁਤ ਜ਼ਿਆਦਾ ਨਾ, ਸਾਡੇ ਵਿੱਚ ਨਿਮਰਤਾ, ਲਿਆਕਤ, ਸਬਰ, ਸੰਤੋਖ, ਸੰਘਰਸ਼ ਔਰ ਉਸ ਪਰਮਾਤਮਾ ਦੀ ਰਜ਼ਾ ਨੂੰ ਹਰ ਵਕਤ ਮੰਨਣਾ ਕਿ ਪਰਮਾਤਮਾ ਨੇ ਜੋ ਵੀ ਸਾਡੇ ਲਈ ਲਿਖਿਆ ਬਹੁਤ ਚੰਗਾ ਲਿਖਿਆ। ਹਮੇਸ਼ਾ ਉਤਰਾਅ ਚੜ੍ਹਾਅ ਬੇਸ਼ੱਕ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੇ ਨੇ, ਪਰ ਪਰਮਾਤਮਾ ਹਰ ਵਕਤ ਸਾਡੇ ਨਾਲ ਹੈ। ਔਰ ਮੈਨੂੰ ਇਹ ਲੱਗਦਾ ਕਿ ਇਸ ਮੂਵੀ ਨੂੰ ਦੇਖਣ ਤੋਂ ਬਾਅਦ ਮੇਰਾ ਤਾਂ ਪਰਮਾਤਮਾ ਦੇ ਵਿੱਚ ਹੋਰ ਜ਼ਿਆਦਾ ਯਕੀਨ ਪੱਕਾ ਹੋ ਗਿਆ ਜੀ।
ਸਭ ਤੋਂ ਸੋਹਣਾ ਕਰੈਕਟਰ ਫਿਲਮ ਦੇ ਵਿੱਚ ਕਿਸ ਦਾ ਲੱਗਿਆ?
ਆਬਵੀਅਸਲੀ ਰੂਪੀ ਗਿੱਲ ਭੈਣ ਦਾ, ਜਿਸ ਤਰ੍ਹਾਂ ਉਹਨਾਂ ਨੇ ਬੀਬੀ ਰਜਨੀ ਦੇ ਕਰੈਕਟਰ ਨੂੰ ਅਦਾ ਕੀਤਾ, ਔਰ ਉਹ ਫਿਲਮ ਨੂੰ ਦੇਖ ਕੇ ਬਿਲਕੁਲ ਵੀ ਫੀਲ ਨਹੀਂ ਹੁੰਦਾਗਾ ਕਿ ਉਹ ਇੱਕ ਐਕਟਿੰਗ ਕਰ ਰਹੇ ਨੇ, ਇੱਕ ਕਰੈਕਟਰ ਨੂੰ ਨਿਭਾ ਰਹੇ ਨੇ। ਬਿਲਕੁਲ ਇਦਾਂ ਲੱਗਦਾ ਕਿ ਅਸਲ ਦੇ ਵਿੱਚ ਵੀ ਬੀਬੀ ਰਜਨੀ ਇਦਾਂ ਹੀ ਭੋਲੇ ਭਾਲੇ, ਨਿਮਰਤਾ ਤੇ ਲਿਆਕਤ ਵਾਲੇ ਹੋਣਗੇ। ਔਰ ਉਹਨਾਂ ਦੇ ਨਾਲ ਹੀ ਜੀ ਬਾਈ ਜਸ ਬਾਜਵਾ ਜੀ ਦਾ ਜੋ ਕਰੈਕਟਰ ਹੈ, ਇੱਕ ਉਹਨਾਂ ਦੇ ਦਾਦੀ ਜੀ ਦਾ, ਮਾਤਾ ਜੀ ਦਾ, ਜੋ ਉਹਨਾਂ ਨੂੰ ਗੁਰਬਾਣੀ ਨਾਲ ਜੋੜਦੇ ਨੇ, ਜੋ ਉਹਨਾਂ ਨੂੰ ਹਰ ਵੱਖ-ਵੱਖ ਥਾਂ ਤੇ ਸਪੋਰਟ ਕਰਦੇ ਨੇ, ਉਹ ਸਭ ਨੂੰ ਬਹੁਤ ਪਸੰਦ ਨੇ। ਔਰ ਸਪੈਸ਼ਲੀ ਜੋਗਰਾਜ ਜੀ ਦੀ ਐਕਟਿੰਗ, ਬੇਸ਼ੱਕ ਉਹ ਇੱਕ ਨੈਗੇਟਿਵ ਰੋਲ ਦੇ ਵਿੱਚ ਨੇ, ਪਰ ਉਹਨਾਂ ਦੀ ਐਕਟਿੰਗ, ਉਹਨਾਂ ਦੇ ਡਾਇਲੌਗਸ ਮੂਵੀ ਨੂੰ ਚਾਰ ਚੰਦ ਲਾ ਦਿੰਦੇ ਨੇ ਜੀ। ਤੇ ਮੂਵੀ ਦੇਖ ਕੇ ਹਰ ਇੱਕ ਵਿਅਕਤੀ ਦੇ ਮੂੰਹੋਂ ਆਟੋਮੈਟਿਕਲੀ ਹੀ ਵਾਹ ਵਾਹ ਨਿਕਲਦਾ ਜੀ।
ਇਹ ਕਹਾਣੀ ਬਚਪਨ ਦੇ ਵਿੱਚ ਸੁਣੀ ਸੀ ਆਪਣੀਆਂ ਨਾਨੀਆਂ ਦਾਦੀਆਂ ਦੇ ਕੋਲੋਂ, ਅੱਜ ਉਸ ਨੂੰ ਸਕਰੀਨ ਦੇ ਉੱਤੇ ਜਦੋਂ ਦੇਖਿਆ ਤਾਂ ਸਭ ਤੋਂ ਪਹਿਲਾਂ ਉਹ ਰਿਐਕਸ਼ਨ ਕੀ ਨਿਕਲਿਆ ਤੁਹਾਡਾ?
ਮਤਲਬ ਪਹਿਲਾਂ ਸਿਰਫ ਇੱਕ ਸੁਣਦੇ ਹੁੰਦੇ ਸੀ, ਸੁਣ ਕੇ ਬਸ ਠੀਕ ਹੈ ਕਿੱਦਾਂ ਦੀ ਕਹਾਣੀ ਹੋਈ ਹੋਵੇਗੀ, ਪਰ ਜਦੋਂ ਫਿਲਮ ਦੇਖ ਰਹੇ ਸੀ ਤਾਂ ਇਹ ਚੀਜ਼ ਫੀਲ ਹੁੰਦੀ ਹੈ ਕਿ ਜੇਕਰ ਐਕਚੁਅਲੀ ਸਾਡੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਹੋਇਆ ਹੁੰਦਾ ਤਾਂ ਅਸੀਂ ਕਿਵੇਂ ਸਬਰ ਕਰਦੇ, ਅਸੀਂ ਕਿਵੇਂ ਉਸ ਪਰਮਾਤਮਾ ਦੇ ਭਾਣੇ ਨੂੰ ਮੰਨਦੇ। ਔਰ ਇਹ ਮੂਵੀ ਦੇਖ ਕੇ ਇਹ ਲੱਗਿਆ ਕਿ ਸਾਡੇ ਜੋ ਛੋਟੇ ਛੋਟੇ ਦੁੱਖ ਨੇ ਨਾ, ਜਿਨ੍ਹਾਂ ਨੂੰ ਅਸੀਂ ਸਾਡੇ 'ਤੇ ਹਾਵੀ ਕਰ ਚੁੱਕੇ ਹਾਂ, ਜੇਕਰ ਅਸੀਂ ਬੀਬੀ ਰਜਨੀ ਜੀ ਦੇ ਥਾਂ 'ਤੇ ਮੌਜੂਦ ਹੁੰਦੇ ਤਾਂ ਉਹਨਾਂ ਦੇ ਦੁੱਖਾਂ ਸਾਹਮਣੇ ਬਹੁਤ ਛੋਟੇ ਦੁੱਖ ਸੀਗੇ ਇਹ। ਸੋ ਇਹ ਮੂਵੀ ਜੇ ਸਾਨੂੰ, ਮੈਨੂੰ ਲੱਗਦਾ ਐਟ the and ਇੱਕ ਪੋਜ਼ਿਟਿਵ ਐਨਰਜੀ ਦੇ ਨਾਲ ਭੇਜਦੀ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਵੀ ਉਤਰਾਅ ਚੜ੍ਹਾਅ ਹੋਣ, ਕਦੇ ਵੀ ਪਰਮਾਤਮਾ ਦਾ ਤੁਸੀਂ ਭਾਣਾ ਮੰਨਣਾ ਨਾ ਛੱਡੋ ਜੀ।
ਫਿਲਮ ਦੇ ਵਿੱਚ ਦੇਖਿਆ ਗਿਆ ਕਿ ਬੀਬੀ ਰਜਨੀ ਨੇ ਕਿਸ ਤਰ੍ਹਾਂ ਆਪਣੇ ਪਿਤਾ ਜੀ ਦੀ ਗੱਲ ਨੂੰ ਸਿਰ ਮੱਥੇ ਲਾ ਕੇ ਜਿੱਥੇ ਉਹਨਾਂ ਨੇ ਤੋਰਿਆ ਉੱਥੇ ਤੁਰ ਗਏ। ਪਰ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਬੱਚੇ ਨੇ, ਅਗਰ ਮਾਪੇ ਕੁਝ ਕਹਿੰਦੇ ਨੇ, ਅੱਜ ਕੱਲ੍ਹ ਤਾਂ ਖਾਸ ਤੌਰ ਤੇ ਇਹ ਦੇਖਣ ਨੂੰ ਮਿਲਦਾ ਹੈ ਕਿ ਬੱਚੇ ਜਵਾਨ ਹੋਏ ਤੇ ਘਰੋਂ ਕੱਢ ਦਿੱਤਾ ਮਾਪਿਆਂ ਨੂੰ, ਤਾਂ ਉਹਨਾਂ ਬੱਚਿਆਂ ਦੇ ਲਈ ਕੀ ਕਹਿਣਾ ਚਾਹੋਗੇ?
ਮੈਂ ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੇ ਅ, ਹਮੇਸ਼ਾ ਪਹਿਲਾਂ ਤਾਂ ਆਪਣੇ ਪੇਰੈਂਟਸ ਦੀ ਤੁਸੀਂ ਰਿਸਪੈਕਟ ਕਰੋ, ਕਿਉਂਕਿ ਤੁਹਾਡੇ ਪੇਰੈਂਟਸ ਕਦੇ ਵੀ ਤੁਹਾਡਾ ਮਾੜਾ ਨਹੀਂ ਸੋਚਦੇ ਹੁੰਦੇ। ਉਹ ਹਰ ਥਾਂ 'ਤੇ ਉਹ ਤੁਹਾਨੂੰ ਸਪੋਰਟ ਕਰਦੇ ਨੇ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਕੁਝ ਕਰਨਾ ਚਾਹੁੰਦੇ ਹੋ, ਸਿਰਫ ਤੁਹਾਡੇ ਪੇਰੈਂਟਸ ਹੀ ਹੁੰਦੇ ਨੇ ਜਿਹੜੇ ਹਰ ਚੰਗੇ ਮਾੜੇ ਵਕਤ ਦੇ ਵਿੱਚ ਤੁਹਾਡੇ ਨਾਲ ਖੜ੍ਹਦੇ ਨੇ। ਔਰ ਇੱਕ ਵਾਰੀ ਜੇਕਰ ਤੁਸੀਂ ਆਪਣੇ ਪੇਰੈਂਟਸ ਨੂੰ ਗਵਾ ਤਾ ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਉਹ ਪੇਰੈਂਟਸ ਨਹੀਂ ਮਿਲਦੇ, ਤਾਂ ਤੁਹਾਨੂੰ ਉਹਨਾਂ ਦੀ ਜਿਹੜੀ ਵੈਲਿਊ ਹੈ, ਉਹਨਾਂ ਦੀ ਜੋ ਅਹਿਮੀਅਤ ਸੀ ਜ਼ਿੰਦਗੀ ਦੇ ਵਿੱਚ, ਉਹ ਮਹਿਸੂਸ ਹੋਵੇਗੀ। ਸੋ ਹਮੇਸ਼ਾ ਉਹਨਾਂ ਦੀ ਰਿਸਪੈਕਟ ਕਰੋ, ਉਹਨਾਂ ਦੀ ਕਦਰ ਕਰੋ ਜੀ।
Thank you so much.